ਸੋਹਣੀ ਜ਼ਿੰਦਗੀ ਅਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ ਅਸਰਦਾਰ ਇਕਵੰਜਾ gharelu nuskhe. ਨਾਲ ਹੀ ਤੁਹਾਨੂੰ ਅਸੀਂ ਅੱਜ ਵੀਡੀਓ ਵਿੱਚ ਦੱਸਾਂਗੇ ਜਿਨ੍ਹਾਂ ਮੇਰੀਆਂ ਬੀਬੀਆਂ ਭੈਣਾਂ ਨੂੰ ਲਕੋਰੀਏ ਦੀ ਸਮੱਸਿਆ ਹੈ ਉਸ ਬਾਰੇ ਪੂਰੀ ਜਾਣਕਾਰੀ। ਨੰਬਰ ਇੱਕ, ਖਾਣੇ ਵਿੱਚ ਖੀਰੇ ਦਾ ਇਸਤੇਮਾਲ ਕਰਨ ਦੇ ਨਾਲ ਲੀਵਰ ਅਤੇ ਅੰਤੜੀਆਂ ਦੀਆਂ ਬਿਮਾਰੀਆਂ ਕਦੇ ਵੀ ਨਹੀਂ ਹੁੰਦੀਆਂ। ਨੰਬਰ ਦੋ, ਲੋਕ ਜਿਹੜੇ ਦਹੀਂ ਦਾ ਇੱਕ ਪਿਆਲਾ ਸਵੇਰੇ ਖਾਲੀ ਪੇਟ ਖਾਂਦੇ ਨੇ, ਉਹਨਾਂ ਦੀ ਸਕਿਨ ਹਮੇਸ਼ਾ ਜਵਾਨ ਰਹਿੰਦੀ ਆ ਤੇ ਦਹੀਂ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਠੰਡੀ ਆ, ਇਹ ਗਰਮੀ ਵਿੱਚ ਖਾਲੀ ਪੇਟ ਖਾਣੀ ਬਹੁਤ ਜ਼ਿਆਦਾ ਚੰਗੀ ਹੈਗੀ। ਨੰਬਰ ਤਿੰਨ, ਜਦੋਂ ਵੀ ਤੁਸੀਂ ਆਪਣੇ ਨਹੁੰਆਂ ਨੂੰ ਕੱਟ ਕੇ ਹਟੋ, ਉਹਨਾਂ ਦੇ ਉੱਪਰ ਸਰ੍ਹੋਂ ਦਾ ਤੇਲ ਜਾਂ ਫਿਰ ਤੁਸੀਂ ਨਾਰੀਅਲ ਦਾ ਤੇਲ ਜ਼ਰੂਰ ਲਗਾਓ, ਇਸ ਨਾਲ ਤੁਹਾਡੀ ਯਾਦਾਸ਼ਤ ਬਿਹਤਰੀਨ ਹੋ ਜਾਵੇਗੀ, ਨਾਲੇ ਇਸ ਦੇ ਹੋਰ ਵੀ ਬਹੁਤ ਫਾਇਦੇ ਨੇ। ਨੰਬਰ ਚਾਰ, ਦੁੱਧ ਪੀਣ ਤੋਂ ਪਹਿਲਾਂ ਇੱਕ ਘੁੱਟ ਨਮਕੀਨ ਪਾਣੀ ਪੀ ਲਓ, ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਜਿਗਰ ਖੂਨ ਬਣਾਉਣਾ ਸ਼ੁਰੂ ਕਰ ਦੇਵੇਗਾ। ਨੰਬਰ ਪੰਜ, ਚਾਹ ਦੇ ਉੱਪਰ ਦੀ ਪਾਣੀ ਪੀਣਾ ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਨੰਬਰ ਛੇ, ਜੇਕਰ ਤੁਹਾਡੇ ਦੰਦਾਂ ਉੱਪਰ ਪੀਲਾਪਨ ਹੈ ਤਾਂ ਤੁਹਾਡੇ ਲਈ ਪਾਨ ਦਾ ਪੱਤਾ ਬਹੁਤ ਹੀ ਜ਼ਿਆਦਾ ਕੰਮ ਦਾ ਹੈ। ਪਾਨ ਦੇ ਪੱਤੇ ਦੇ ਨਾਲ ਤੁਹਾਡੇ ਦੰਦਾਂ ਦਾ ਪੀਲਾਪਨ ਦੂਰ ਹੋ ਜਾਵੇਗਾ। ਨੰਬਰ ਸੱਤ, ਨਮਕ ਵਿੱਚ ਸ਼ਹਿਦ ਮਿਲਾ ਕੇ ਦੰਦਾਂ ਦੀ ਸਫਾਈ ਕਰਨ ਦੇ ਨਾਲ ਤੁਹਾਡੇ ਦੰਦ ਚਮਕਦਾਰ ਅਤੇ ਸਫੈਦ ਹੋ ਜਾਂਦੇ ਨੇ। ਨੰਬਰ ਅੱਠ, ਕੱਚੇ ਪਨੀਰ ਵਿੱਚ ਪ੍ਰੋਟੀਨ ਕਾਫੀ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜਿਸ ਨੂੰ ਤੁਹਾਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਖਵਾਉਣਾ ਚਾਹੀਦਾ ਹੈ ਤਾਂ ਕਿ ਉਹਨਾਂ ਦਾ ਵਿਕਾਸ ਬਹੁਤ ਵਧੀਆ ਢੰਗ ਨਾਲ ਹੋ ਸਕੇ। ਨੰਬਰ ਨੌ, ਰੋਜ਼ਾਨਾ ਚੁਟਕੀ ਭਰ ਕਾਲਾ ਨਮਕ ਖਾਣਾ ਸਿਹਤ ਲਈ ਬਹੁਤ ਜ਼ਿਆਦਾ ਚੰਗਾ ਹੁੰਦਾ ਹੈ। ਨੰਬਰ ਦਸ, ਨਮਕ ਸ਼ਹਿਦ ਮਿਲਾ ਕੇ ਦੰਦਾਂ ਦੀ ਸਫਾਈ ਕਰਨ ਦੇ ਨਾਲ ਤੁਹਾਡੇ ਦੰਦ ਚਮਕਦਾਰ ਅਤੇ ਸਫੈਦ ਹੋ ਜਾਣਗੇ। ਨੰਬਰ ਗਿਆਰਾਂ, ਇਮਲੀ ਦਾ ਸ਼ਰਬਤ ਬਣਾ ਕੇ ਸਵੇਰੇ ਖਾਲੀ ਪੇਟ ਪੀਣ ਦੇ ਨਾਲ ਕੁਝ ਦਿਨਾਂ ਵਿੱਚ ਹੀ ਤੁਹਾਡਾ ਮੋਟਾਪਾ ਦੂਰ ਹੋ ਜਾਵੇਗਾ, ਨਾਲੇ ਇਹ ਸਰੀਰ ਦੇ ਲਈ ਬਹੁਤ ਜ਼ਿਆਦਾ ਠੰਡੀ ਆ, ਤੁਹਾਡੇ ਸਰੀਰ ਦੀ ਗਰਮੀ ਦੂਰ ਕਰ ਦੇਵੇਗੀ। ਨੰਬਰ ਬਾਰਾਂ, ਨਿੰਬੂ ਦਾ ਅਚਾਰ ਮੋਟੇ ਲੋਕਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਤੇਰਾਂ, ਦਹੀਂ ਵਿੱਚ ਕੇਲਾ ਮਿਲਾ ਕੇ ਖਾਣ ਦੇ ਨਾਲ ਕਦੇ ਵੀ ਸਰੀਰ ਨੂੰ ਕਮਜ਼ੋਰੀ ਮਹਿਸੂਸ ਨਹੀਂ ਹੁੰਦੀ। ਨੰਬਰ ਚੌਦਾਂ, ਕੇਲੇ ਦੇ ਛਿਲਕਿਆਂ ਦਾ ਪੇਸਟ ਬਣਾ ਕੇ ਆਪਣੇ ਚਿਹਰੇ 'ਤੇ ਲਗਾਓ ਅਤੇ ਫਿਰ ਇਸ ਨੂੰ ਗੁਨਗੁਨੇ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਓ। ਅਜਿਹਾ ਕਰਨ ਦੇ ਨਾਲ ਤੁਹਾਡੇ ਚਿਹਰੇ ਦੇ ਉੱਤੋਂ ਝੁਰੜੀਆਂ ਤੇ ਕਾਲਸ ਬਿਲਕੁਲ ਖਤਮ ਹੋ ਜਾਵੇਗੀ। ਨੰਬਰ ਪੰਦਰਾਂ, ਜੇਕਰ ਤੁਹਾਨੂੰ ਆਪਣੇ ਹੱਥਾਂ ਵਿੱਚ ਪੀਲਾਪਨ ਦਿਖਾਈ ਦਿੰਦਾ ਹੈ ਤਾਂ ਇਹਦਾ ਮਤਲਬ ਆ ਕਿ ਤੁਹਾਡੇ 'ਚ ਆਇਰਨ ਦੀ ਕਮੀ ਆ, ਇਸ ਲਈ ਤੁਸੀਂ ਕੇਲੇ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰੋ। ਨੰਬਰ ਸੋਲਾਂ, ਨਾਰੀਅਲ ਦਾ ਪਾਣੀ ਪੀਣਾ ਸਿਹਤ ਦੇ ਲਈ ਬਹੁਤ ਜ਼ਿਆਦਾ ਚੰਗਾ ਹੁੰਦਾ ਹੈ, ਪਰ ਇਸ ਦਾ ਜ਼ਿਆਦਾ ਇਸਤੇਮਾਲ ਗਰਮੀਆਂ ਵਿੱਚ ਹੀ ਸਾਨੂੰ ਕਰਨਾ ਚਾਹੀਦਾ ਹੈ। ਇਹ ਸਾਡੇ ਸਰੀਰ ਨੂੰ ਠੰਡਕ ਵੀ ਦਿੰਦਾ ਹੈ ਤੇ ਨਾਲੇ ਇਸ ਦੇ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਗੁਣ ਨੇ। ਤੁਸੀਂ ਇਹਨੂੰ ਸਵੇਰੇ ਖਾਲੀ ਪੇਟ ਪੀ ਸਕਦੇ ਹੋ। ਨੰਬਰ ਸਤਾਰਾਂ, ਮਸਰ ਦੀ ਦਾਲ ਦੇ ਪੇਸਟ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਉਸ ਦਾ ਲੇਪ ਬਣਾ ਕੇ ਚਿਹਰੇ 'ਤੇ ਲਗਾਉਣ ਦੇ ਨਾਲ ਤੁਹਾਡਾ ਚਿਹਰਾ ਸਾਫ਼ ਹੋ ਜਾਂਦਾ ਹੈ। ਨੰਬਰ ਅਠਾਰਾਂ, ਵਾਲਾਂ ਵਿੱਚ ਸੂਰਜਮੁਖੀ ਦਾ ਤੇਲ ਲਗਾਉਣ ਦੇ ਨਾਲ ਵਾਲ ਲੰਬੇ ਹੋ ਜਾਂਦੇ ਨੇ। ਨੰਬਰ ਉੱਨੀ, ਚਿਹਰੇ 'ਤੇ ਮੇਕਅਪ ਕਰਨ ਲਈ ਕੱਚੇ ਦੁੱਧ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਨੰਬਰ ਵੀਹ, ਜੇਕਰ ਤੁਹਾਡੇ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੋ ਰਹੀ ਹੋਵੇ ਤਾਂ ਲਗਾਤਾਰ ਸਲਾਦ ਵਿੱਚ ਚੁਕੰਦਰ ਦਾ ਇਸਤੇਮਾਲ ਕਰੋ। ਨੰਬਰ ਇੱਕੀ, ਪਪੀਤੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ, ਜੋ ਕਿ ਤੁਹਾਡੇ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦਾ ਹੈ। ਨੰਬਰ ਬਾਈ, ਐਲੋਵੇਰਾ ਜੂਸ ਪੀਣ ਦੇ ਨਾਲ ਤੁਹਾਡਾ ਪਾਚਨ ਤੰਤਰ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ ਤੇਈ, ਖਾਣਾ ਖਾਣ ਤੋਂ ਬਾਅਦ ਅੱਧਾ ਚਮਚ ਸੌਂਫ ਖਾ ਲੈਣ ਦੇ ਨਾਲ ਤੁਹਾਡੀ ਅੱਖਾਂ ਦੀ ਰੋਸ਼ਨੀ ਵੱਧਦੀ ਹੈ ਤੇ ਖਾਣਾ ਵੀ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ ਚੌਵੀ, ਗੰਨੇ ਦੇ ਰਸ ਵਿੱਚ ਬਰਫ਼ ਅਤੇ ਅੱਧਾ ਨਿੰਬੂ ਨਿਚੋੜ ਕੇ ਪੀਣ ਦੇ ਨਾਲ ਉਲਟੀ ਆਉਣੀ ਤੁਰੰਤ ਰੁਕ ਜਾਂਦੀ ਆ। ਨੰਬਰ ਪੱਚੀ, ਆਲੂ ਚਿਪਸ ਖਾਣ ਦੇ ਨਾਲ ਪੇਟ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ ਹੈ, ਤਾਂ ਇਹ ਬੱਚਿਆਂ ਨੂੰ ਬਿਲਕੁਲ ਨਾ ਦਿਓ। ਨੰਬਰ ਛੱਬੀ, ਛੋਲਿਆਂ ਦੀ ਦਾਲ ਵਿੱਚ ਨਿੰਬੂ ਨਿਚੋੜ ਕੇ ਖਾਣ ਦੇ ਨਾਲ ਪੇਟ ਦੀ ਚਰਬੀ ਬਹੁਤ ਜਲਦੀ ਪਿਘਲ ਜਾਂਦੀ ਆ। ਨੰਬਰ ਸਤਾਈ, ਤੇਜ਼ ਚੱਲਣ ਵਾਲੇ ਵਿਅਕਤੀ ਦਾ ਸਰੀਰ ਕਦੇ ਵੀ ਢਿੱਲਾ ਨਹੀਂ ਪੈਂਦਾ। ਨੰਬਰ ਅਠਾਈ, ਜੇਕਰ ਦੰਦਾਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਇੱਕ ਦੋ ਲੌਂਗ ਲੈ ਕੇ ਉਹਨਾਂ ਦੇ ਉੱਪਰ ਵਾਲੇ ਫੁੱਲਾਂ ਨੂੰ ਮਸਲ ਕੇ ਉਹਨਾਂ ਦਾ ਪਾਊਡਰ ਬਣਾ ਕੇ ਦੰਦਾਂ ਦੇ ਥੱਲੇ ਲਗਾਉਣ ਦੇ ਨਾਲ ਦੰਦਾਂ ਦੇ ਦਰਦ ਤੋਂ ਆਰਾਮ ਮਿਲੇਗਾ। ਨੰਬਰ ਉਨੱਤੀ, ਦੋ ਚਮਚੇ ਸ਼ਹਿਦ ਨੂੰ ਇੱਕ ਕੱਪ ਪਾਣੀ ਵਿੱਚ ਮਿਲਾ ਕੇ ਸਵੇਰੇ ਸ਼ਾਮ ਪੀਣ ਦੇ ਨਾਲ ਪੁਰਾਣੇ ਤੋਂ ਪੁਰਾਣਾ ਨਜ਼ਲਾ ਜ਼ੁਕਾਮ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ ਤੀਹ, ਰੋਜ਼ਾਨਾ ਨਿਯਮਤ ਮਾਤਰਾ ਵਿੱਚ ਗੁੜ ਦਾ ਸੇਵਨ ਕਰਨ ਦੇ ਨਾਲ ਤੁਹਾਡਾ ਖੂਨ ਸਾਫ਼ ਹੋ ਜਾਂਦਾ ਹੈ। ਨੰਬਰ ਇਕੱਤੀ, ਦਵਾਈ ਨੂੰ ਕਦੇ ਵੀ ਠੰਡੇ ਪਾਣੀ ਨਾਲ ਨਹੀਂ ਲੈਣਾ ਚਾਹੀਦਾ, ਨਹੀਂ ਤਾਂ ਦਵਾਈ ਅਸਰ ਕਰਨ 'ਚ ਟਾਈਮ ਲਾ ਦਿੰਦੀ ਆ। ਨੰਬਰ ਬੱਤੀ, ਕਮਰ ਦਰਦ ਹੋ ਰਿਹਾ ਹੋਵੇ ਤਾਂ ਲਸਣ ਅਤੇ ਨਾਰੀਅਲ ਦੇ ਤੇਲ ਨੂੰ ਮਿਲਾ ਕੇ ਕਮਰ ਉੱਪਰ ਮਾਲਿਸ਼ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਦਰਦ ਉਸੇ ਟਾਈਮ ਠੀਕ ਹੋ ਜਾਵੇਗਾ। ਨੰਬਰ ਤੇਤੀ, ਮੂੰਹ ਵਿੱਚ ਦੁਰਗੰਧ ਆਉਣ ਤੇ ਰੂਟੀਨ ਵਿੱਚ ਅੰਬ ਦੀ ਦਾਤਣ ਕਰਨੀ ਚਾਹੀਦੀ ਆ। ਕੁਝ ਦਿਨ ਅੰਬ ਦੀ ਦਾਤਣ ਕਰਨ ਦੇ ਨਾਲ ਮੂੰਹ ਵਿੱਚੋਂ ਆਉਣ ਵਾਲੀ ਦੁਰਗੰਧ ਬਿਲਕੁਲ ਖਤਮ ਹੋ ਜਾਵੇਗੀ। ਨੰਬਰ ਚੌਂਤੀ, ਜਿਨ੍ਹਾਂ ਲੋਕਾਂ ਦੇ ਵਾਲ ਸਫੇਦ ਹੋ ਰਹੇ ਨੇ, ਉਹਨਾਂ ਨੂੰ ਵਾਲਾਂ ਦੀਆਂ ਜੜ੍ਹਾਂ 'ਚ ਅਨਾਰ ਦਾ ਰਸ ਲਾਉਣਾ ਚਾਹੀਦਾ ਹੈ, ਵਾਲ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਨੰਬਰ ਪੈਂਤੀ, ਜੈਤੂਨ ਦਾ ਤੇਲ ਜੋੜਾਂ ਦੇ ਦਰਦ ਤੋਂ ਰਾਹਤ ਦਿਵਾਉਣ ਲਈ ਕਾਫੀ ਮਦਦ ਕਰਦਾ ਹੈ। ਦਰਦ ਵਾਲੀ ਥਾਂ ਤੇ ਜੈਤੂਨ ਦਾ ਤੇਲ ਦਿਨ ਵਿੱਚ ਦੋ ਵਾਰ ਮਸਾਜ ਕਰੋ। ਨੰਬਰ ਛੱਤੀ, ਨਿੰਬੂ ਦਾ ਰਸ ਅਤੇ ਅਜਵਾਇਣ ਦਾ ਪਾਣੀ ਦੋਵੇਂ ਹੀ ਤੁਹਾਡੇ ਮੋਟਾਪੇ ਨੂੰ ਘੱਟ ਕਰਨ ਲਈ ਬਹੁਤ ਜ਼ਿਆਦਾ ਚੰਗੇ ਆ ਤੇ ਜਲਦੀ ਅਸਰ ਦਿਖਾਉਂਦੇ ਆ। ਨੰਬਰ ਸੈਂਤੀ, ਆਮਲੇ ਵਿੱਚ ਫਾਈਬਰ ਭਰਪੂਰ ਮਾਤਰਾ 'ਚ ਹੁੰਦਾ ਹੈ, ਜੋ ਕਿ ਪੇਟ ਨੂੰ ਲੰਬੇ ਸਮੇਂ ਤੱਕ ਭਰੀ ਰੱਖਦਾ ਹੈ। ਇਸ ਦੀ ਵਰਤੋਂ ਦੇ ਨਾਲ ਤੁਸੀਂ ਕਬਜ਼ ਦੀ ਸਮੱਸਿਆ ਤੋਂ ਰਾਹਤ ਪਾ ਸਕਦੇ ਹੋ। ਇਹ ਕੋਲੇਸਟ੍ਰੋਲ ਨੂੰ ਵੀ ਘੱਟ ਕਰਨ 'ਚ ਮਦਦ ਕਰਦਾ, ਨਾਲ ਹੀ ਸਕਿਨ ਦੀਆਂ ਸਮੱਸਿਆਵਾਂ ਜਿਵੇਂ ਝੁਰੜੀਆਂ, ਖੁਸ਼ਕੀ ਨੂੰ ਵੀ ਦੂਰ ਕਰਨ ਦਾ ਕੰਮ ਕਰਦਾ ਗਾ। ਇਹ ਤੋਂ ਇਲਾਵਾ ਜੇ ਤੁਸੀਂ ਆਮਲਾ ਖਾਂਦੇ ਹੋ ਤਾਂ ਤੁਹਾਡੇ ਵਾਲ ਝੜਨ ਤੇ ਸ਼ੂਗਰ ਦੀ ਬਿਮਾਰੀ ਵੀ ਹਟ ਸਕਦੀ ਆ। ਨੰਬਰ ਅਠੱਤੀ, ਜੇਕਰ ਤੁਸੀਂ ਲਕੋਰੀਏ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਅਮਰੂਦ ਦੇ ਪੱਤਿਆਂ ਦਾ ਸੇਵਨ ਕਰਨ ਨਾਲ ਤੁਹਾਨੂੰ ਬਹੁਤ ਜਲਦੀ ਆਰਾਮ ਮਿਲੇਗਾ। ਇਹਨਾਂ ਦੇ ਪੱਤਿਆਂ ਨੂੰ ਤੁਸੀਂ ਪਾਣੀ 'ਚ ਉਬਾਲ ਕੇ ਦਿਨ ਵਿੱਚ ਦੋ ਵਾਰ ਪੀਣ ਨਾਲ ਵੀ ਤੁਹਾਨੂੰ ਲਾਭ ਮਿਲੇਗਾ, ਜਾਂ ਤੁਸੀਂ ਸਿੱਧੇ ਰੂਪ 'ਚ ਵੀ ਪੱਤੇ ਖਾ ਸਕਦੇ ਹੋ। ਨੰਬਰ ਉਨਤਾਲੀ, ਸੁੱਕੇ ਨਿੰਬੂ ਨੂੰ ਜਲਾ ਕੇ ਉਬਾਲ ਕੇ ਪੀਣ ਦੇ ਨਾਲ ਕਬਜ਼ ਦੂਰ ਹੋ ਜਾਂਦੀ ਆ। ਨੰਬਰ ਚਾਲੀ, ਅੱਕ ਦੇ ਦੁੱਧ ਵਿੱਚ ਕਾਲੇ ਤਿਲ ਪੀਸ ਕੇ ਇਸ ਦਾ ਲੇਪ ਲਗਾਉਣ ਦੇ ਨਾਲ ਪਸਲੀ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ ਇਕਤਾਲੀ, ਜੇਕਰ ਤੁਹਾਡੇ ਬੁੱਲ ਫਟ ਗਏ ਆ ਤਾਂ ਆਪਣੀ ਧੁੰਨੀ ਦੇ ਵਿੱਚ ਸਰ੍ਹੋਂ ਦਾ ਤੇਲ ਲਗਾਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਬੁੱਲ ਨਹੀਂ ਫਟਣਗੇ ਤੇ ਫਟੇ ਹੋਏ ਬੁੱਲ ਵੀ ਠੀਕ ਹੋ ਜਾਣਗੇ। ਨੰਬਰ ਬਿਆਲੀ, ਸਰੀਰ ਦੇ ਸੜੇ ਹੋਏ ਹਿੱਸੇ ਦੇ ਤੁਰੰਤ ਸ਼ਹਿਦ ਲਗਾਉਣ ਦੇ ਨਾਲ ਛਾਲਾ ਨਹੀਂ ਪੈਂਦਾ ਤੇ ਰਾਹਤ ਮਿਲਦੀ ਆ। ਨੰਬਰ ਤਰਤਾਲੀ, ਮੋਚ ਆਉਣ ਤੇ ਨਾਰੀਅਲ ਤੇਲ ਦੀ ਗਿਰੀ ਨੂੰ ਬਰੀਕ ਪੀਸ ਕੇ ਚੌਥੀ ਹਿੱਸਾਈ ਭਾਗ ਹਲਦੀ ਦੇ ਚੂਰਨ ਵਿੱਚ ਮਿਲਾ ਕੇ ਪੋਟਲੀ ਬੰਨ੍ਹ ਕੇ ਅੱਗ ਤੇ ਗਰਮ ਕਰ ਲਓ ਤੇ ਮੋਚ ਵਾਲੀ ਥਾਂ ਤੇ ਸੇਕ ਦਿਓ, ਤੁਹਾਨੂੰ ਤੁਰੰਤ ਹੀ ਰਾਹਤ ਮਿਲ ਜਾਵੇਗੀ। ਨੰਬਰ ਚੁਤਾਲੀ, ਜੇ ਡਿੱਗਣ ਕਾਰਨ ਮੋਚ ਜਾਂ ਫਿਰ ਬੱਚੇ ਦੇ ਹੱਥ ਪੈਰ ਸੁੱਜ ਜਾਂਦੇ ਆ ਤਾਂ ਇਸ ਦੇ ਲਈ ਤੁਸੀਂ ਉਬਲੇ ਹੋਏ ਬਥੂਏ ਦਾ ਤਿੰਨ ਤੋਂ ਚਾਰ ਵਾਰ ਲੇਪ ਕਰੋ। ਨੰਬਰ ਪੰਤਾਲੀ, ਜੇਕਰ ਤੁਸੀਂ ਸੁੰਦਰ ਦਿਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਗੁਲਾਬ ਦੀਆਂ ਪੱਤੀਆਂ ਦਾ ਸੇਵਨ ਕਰ ਸਕਦੇ ਹੋ। ਨੰਬਰ ਛਿਆਲੀ, ਕੈਥੇ ਦੇ ਗੁੱਦੇ ਵਿੱਚ ਥੋੜ੍ਹੀ ਜਿਹੀ ਸੌਂਠ, ਕਾਲੀ ਮਿਰਚ, ਪਿੱਪਲ ਦਾ ਚੂਰਨ, ਸ਼ਹਿਦ ਅਤੇ ਚੀਨੀ ਮਿਲਾ ਕੇ ਖਾਣ ਦੇ ਨਾਲ ਬਦਹਜ਼ਮੀ ਦੂਰ ਹੋ ਜਾਂਦੀ ਹੈ। ਨੰਬਰ ਸੰਤਾਲੀ, ਜੇਕਰ ਤੁਹਾਡੀ ਖੰਘ ਠੀਕ ਨਹੀਂ ਹੋ ਰਹੀ ਹੋਵੇ ਤਾਂ ਤੁਸੀਂ ਬੰਸਲੋਸ਼ਨ ਪੀਸ ਕੇ ਸ਼ਹਿਦ ਦੇ ਨਾਲ ਚੱਟੋ। ਇਸ ਤਰ੍ਹਾਂ ਕਰਨ ਦੇ ਨਾਲ ਕੁਝ ਦਿਨਾਂ ਵਿੱਚ ਹੀ ਖੰਘ ਠੀਕ ਹੋ ਜਾਵੇਗੀ। ਨੰਬਰ ਅਠਤਾਲੀ, ਜ਼ੁਕਾਮ ਹੋਣ ਤੇ ਲੌਂਗ ਦਾ ਤੇਲ ਸੁੰਘਣ ਦੇ ਨਾਲ ਆਰਾਮ ਮਿਲਦਾ ਤੇ ਜ਼ੁਕਾਮ ਜਲਦੀ ਠੀਕ ਹੋ ਜਾਂਦਾ। ਨੰਬਰ ਉਣੰਜਾ, ਕੰਨ ਵਿੱਚ ਦਰਦ ਹੋਣ ਤੇ ਗੁਲਾਬ ਜਲ ਅਤੇ ਅਲਸੀ ਪਰਫਿਊਮ ਦੀਆਂ ਇੱਕ ਤੋਂ ਦੋ ਬੂੰਦਾਂ ਕੰਨ ਵਿੱਚ ਪਾਓ, ਦਰਦ ਦੂਰ ਹੋ ਜਾਵੇਗਾ। ਸੁਦਰਸ਼ਨ ਦੇ ਪੱਤਿਆਂ ਦਾ ਰਸ ਕੋਸਾ ਕਰਕੇ ਕੰਨ ਵਿੱਚ ਪਾਉਣ ਨਾਲ ਵੀ ਕੰਨ ਦੇ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਪੰਜਾਹ, ਜਿਹੜੇ ਬੱਚਿਆਂ ਨੂੰ ਚੇਚਕ ਨਿਕਲ ਆਉਂਦੀ ਹੈ, ਉਹਨਾਂ ਦੇ ਸਰੀਰ ਤੇ ਬਹੁਤ ਦਿਨਾਂ ਤੱਕ ਗਰਮੀ ਰਹਿੰਦੀ ਹੈ। ਅਜਿਹੀ ਹਾਲਤ ਵਿੱਚ ਉਹਨਾਂ ਨੂੰ ਗੂਲਰ ਦਾ ਰਸ ਮਿਸ਼ਰੀ 'ਚ ਮਿਲਾ ਕੇ ਦੇਣ ਨਾਲ ਆਰਾਮ ਮਿਲਦਾ ਹੈ। ਨੰਬਰ ਇਕਵੰਜਾ, ਜਿਨ੍ਹਾਂ ਔਰਤਾਂ ਨੂੰ ਲਕੋਰੀਏ ਦੀ ਸਮੱਸਿਆ ਹੈ, ਉਹਨਾਂ ਦੇ ਸਰੀਰ ਦੇ ਉੱਪਰ ਅਸਰ ਹੱਥਾਂ, ਪੈਰਾਂ ਅਤੇ ਕਮਰ ਵਿੱਚ ਦਰਦ ਹੋਣਾ, ਗੁਪਤ ਸਥਾਨ ਦੇ ਆਲੇ ਦੁਆਲੇ ਵਾਲੀ ਜਗ੍ਹਾ ਉੱਤੇ ਖਾਰਿਸ਼ ਹੋਣੀ, ਸਰੀਰ ਦੀ ਕਮਜ਼ੋਰੀ ਤੇ ਥਕਾਵਟ, ਸੁਸਤੀ ਪੈਣਾ, ਸਰੀਰ ਵਿੱਚ ਸੋਜ ਜਾਂ ਸਰੀਰ ਦਾ ਭਾਰਾਪਨ ਹੋਣਾ, ਚੱਕਰ ਆਉਣੇ। ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੇ ਗੁਪਤ ਸਥਾਨ ਦੀ ਬਹੁਤ ਜ਼ਿਆਦਾ ਸਫਾਈ ਰੱਖੋ, ਇਸ ਨੂੰ ਵਾਰ-ਵਾਰ ਧੋਂਦੇ ਰਹੋ। ਤੁਸੀਂ ਇਸ ਦੇ ਲਈ ਫਿਟਕੜੀ ਦੀ ਵਰਤੋਂ ਵੀ ਕਰ ਸਕਦੇ ਹੋ, ਇਹ ਜ਼ਿਆਦਾ ਮਹਿੰਗੀ ਵੀ ਨਹੀਂ ਹੁੰਦੀ। ਸ਼ਰਮ ਨੂੰ ਦੂਰ ਕਰਕੇ ਤੁਸੀਂ ਆਪਣੇ ਡਾਕਟਰ ਜਾਂ ਫਿਰ ਕਿਸੇ ਕਰੀਬੀ ਨਾਲ ਇਸ ਬਾਰੇ ਖੁੱਲ੍ਹ ਕੇ ਗੱਲ ਕਰੋ। ਆਪਣੇ ਗੁਪਤ ਸਥਾਨ ਦੀ ਸਫਾਈ ਕਰਨ ਦੇ ਲਈ ਤੁਸੀਂ ਨਾਰੀਅਲ ਤੇਲ ਦੀ ਵਰਤੋਂ ਕਰ ਸਕਦੇ ਹੋ, ਇਹ ਬਹੁਤ ਵਧੀਆ ਹੈ। ਪਿਸ਼ਾਬ ਕਰਨ ਤੋਂ ਬਾਅਦ ਗੁਪਤ ਸਥਾਨ ਨੂੰ ਚੰਗੀ ਤਰ੍ਹਾਂ ਧੋਓ। ਇਸ ਤੋਂ ਛੁਟਕਾਰਾ ਪਾਉਣ ਦੇ ਲਈ ਤੁਸੀਂ ਰੋਜ਼ਾਨਾ ਭੁੱਜੇ ਹੋਏ ਛੋਲੇ ਖਾਓ। ਇਸ ਵਿੱਚ ਤੁਸੀਂ ਗੁੜ ਵੀ ਮਿਕਸ ਕਰ ਸਕਦੇ ਹੋ, ਤੁਹਾਨੂੰ ਬਹੁਤ ਛੇਤੀ ਫਰਕ ਦਿਖੇਗਾ। ਮਿੱਠੀਆਂ ਚੀਜ਼ਾਂ ਦੀ ਵਰਤੋਂ ਘੱਟ ਤੋਂ ਘੱਟ ਕਰੋ, ਪੇਸਟਰੀ, ਆਈਸਕ੍ਰੀਮ, ਮਿੱਠਾ ਕੁਛ ਵੀ ਨਾ ਖਾਓ। ਲਕੋਰੀਏ ਤੋਂ ਛੁਟਕਾਰਾ ਪਾਉਣ ਦੇ ਲਈ ਆਮਲਾ ਬਹੁਤ ਜ਼ਿਆਦਾ ਚੰਗਾ ਹੁੰਦਾ ਹੈ। ਤੁਸੀਂ ਇਸ ਦਾ ਪਾਊਡਰ ਦੋ ਚਮਚ ਖਾ ਸਕਦੇ ਹੋ ਜਾਂ ਤੁਸੀਂ ਇਸ ਨੂੰ ਸ਼ਹਿਦ ਵਿੱਚ ਮਿਲਾ ਕੇ ਕਾੜਾ ਜਿਹਾ ਬਣਾ ਕੇ ਖਾ ਲਓ। ਇਸ ਤੋਂ ਇਲਾਵਾ ਤੁਸੀਂ ਇਸ ਦੇ ਲਈ ਮੇਥੀ ਦਾਣੇ ਦਾ ਵੀ ਉਪਯੋਗ ਕਰ ਸਕਦੇ ਹੋ। ਮੇਥੀ ਦੇ ਬੀਜ ਦਾ ਪਾਣੀ ਬਣਾਉਣ ਦੇ ਲਈ ਤੁਸੀਂ ਇੱਕ ਬਰਤਨ ਵਿੱਚ ਇੱਕ ਲੀਟਰ ਪਾਣੀ ਲੈ ਲਓ ਤੇ ਫਿਰ ਉਹ 'ਚ ਤਿੰਨ ਚਮਚ ਮੇਥੀ ਦਾਣੇ ਦੇ ਪਾ ਲਓ ਤੇ ਵੀਹ ਮਿੰਟ ਤੱਕ ਇਹਨੂੰ ਉਬਾਲਦੇ ਰਹੋ। ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਦਿਨ ਵਿੱਚ ਦੋ ਤੋਂ ਤਿੰਨ ਵਾਰ ਇਸ ਦਾ ਸੇਵਨ ਕਰੋ, ਤੁਹਾਨੂੰ ਬਹੁਤ ਰਾਹਤ ਮਿਲੇਗੀ। ਲਕੋਰੀਏ ਤੋਂ ਪੀੜਤ ਔਰਤਾਂ ਨੂੰ ਰੋਜ਼ਾਨਾ ਇੱਕ ਪੱਕਾ ਕੇਲਾ ਖਾਣਾ ਚਾਹੀਦਾ ਹੈ। ਇਹਦੇ ਨਾਲ ਤੁਸੀਂ ਘਿਓ, ਗੁੜ ਵੀ ਲੈ ਸਕਦੇ ਹੋਗੇ। ਜੇ ਤੁਸੀਂ ਕੇਲੇ ਦਾ ਸੇਵਨ ਕਰਦੇ ਹੋ ਤਾਂ ਜਿਹੜੇ ਇਹ ਸਫੇਦ ਪਾਣੀ ਵਿੱਚੋਂ ਹਾਨੀਕਾਰਕ ਬੈਕਟੀਰੀਆ ਨਿਕਲਦੇ ਹੈਗੇ, ਇਹ ਇਹਨਾਂ ਨੂੰ ਖਤਮ ਕਰਨ 'ਚ ਬਹੁਤ ਜ਼ਿਆਦਾ ਮਦਦ ਕਰਦਾ ਗਾ। ਇਹ ਤੋਂ ਇਲਾਵਾ ਤੁਸੀਂ ਧਨੀਏ ਦਾ ਸੇਵਨ ਕਰ ਸਕਦੇ ਹੋਗੇ। ਦਸ ਗ੍ਰਾਮ ਧਨੀਏ ਨੂੰ ਤੁਸੀਂ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਤੇ ਇਸ ਨੂੰ ਫਿਲਟਰ ਕਰਕੇ ਫਿਰ ਪੀ ਲਓ ਅਤੇ ਜੇਕਰ ਤੁਸੀਂ ਇਸ ਦਾ ਲਗਾਤਾਰ ਸੇਵਨ ਕਰਦੇ ਰਹੋਗੇ ਨਿਯਮਤ ਮਾਤਰਾ ਦੇ ਵਿੱਚ ਤੇ ਨਿਯਮਤ ਤੌਰ ਤੇ, ਤਾਂ ਤੁਸੀਂ ਲਕੋਰੀਏ ਦੀ ਪ੍ਰੋਬਲਮ ਤੋਂ ਬਿਲਕੁਲ ਛੁਟਕਾਰਾ ਪਾ ਲਓਗੇ। ਤੇ ਸਾਰਿਆਂ ਤੋਂ ਜ਼ਿਆਦਾ ਜ਼ਰੂਰੀ ਗੱਲ ਆ ਕਿ ਤੁਹਾਨੂੰ ਸਰੀਰਕ ਕਸਰਤ ਕਰਨੀ ਪਵੇਗੀ। ਜੇਕਰ ਤੁਸੀਂ ਲਕੋਰੀਏ ਤੋਂ ਉਮਰ ਭਰ ਲਈ ਛੁਟਕਾਰਾ ਚਾਹੁੰਦੇ ਹੋ ਤਾਂ ਤੁਹਾਨੂੰ ਸਰੀਰਕ ਐਕਟੀਵਿਟੀ ਹੀ ਕਰਨੀ ਪਊਗੀ। ਕਸਰਤ ਇਸ ਵਿੱਚ ਬਹੁਤ ਜ਼ਿਆਦਾ ਯੋਗਦਾਨ ਪਾਉਂਦੀ ਆ। ਜੇਕਰ ਮੇਰੀਆਂ ਮਾਤਾਵਾਂ ਭੈਣਾਂ ਨੂੰ ਕਸਰਤ ਬਾਰੇ ਨਹੀਂ ਪਤਾ ਵੀ ਅਸੀਂ ਕਿਹੜੇ ਪੋਜ਼ ਜਾਂ ਕਿਹੜੇ ਯੋਗਾ ਇਸ ਵਿੱਚ ਕਰੀਏ, ਤਾਂ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਆਪਾਂ ਅਗਲੀ ਵੀਡੀਓ ਵਿੱਚ ਤੁਹਾਨੂੰ ਉਸ ਯੋਗਾ ਬਾਰੇ ਤੇ ਉਸ ਐਕਸਰਸਾਈਜ਼ ਬਾਰੇ ਜ਼ਰੂਰ ਦੱਸਾਂਗੇ। ਪਰ ਮੇਨ ਗੱਲ ਇਹੀ ਆ ਕਿ ਜੇਕਰ ਤੁਸੀਂ ਆਪਦੀ ਡਾਈਟ ਦੇ ਨਾਲ ਨਾਲ ਕਸਰਤ ਕਰੋਗੇ ਤਾਂ ਹੀ ਤੁਹਾਨੂੰ ਫਾਇਦਾ ਹੋਵੇਗਾ। ਤਾਂ ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਆ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ ਤੇ ਆਉਂਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲੈ ਕੇ ਆਵਾਂਗੇ ਤੇ ਇਸ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।